ਨਮਸਕਾਰ ਦੋਸਤੋ, ਸਵਾਗਤ ਹੈ ਮੇਰੇ YouTube channel ਦੇ ਉੱਤੇ। ਤੇ ਅੱਜ ਆਪਾਂ ਕਚੌਰੀਆਂ ਬਣਾਵਾਂਗੇ, ਜੋ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀਆਂ ਨੇ। ਬਰਸਾਤ ਦਾ ਸੀਜ਼ਨ ਚੱਲ ਰਿਹਾ ਹੈ, ਇਸ ਕਰਕੇ ਆਪਾਂ ਕਚੌਰੀਆਂ ਬਣਾਵਾਂਗੇ ਕਿਉਂਕਿ ਬੱਚਿਆਂ ਦੀ ਡਿਮਾਂਡ ਹੈ। ਬੱਚਿਆਂ ਨੂੰ ਬਹੁਤ ਪਸੰਦ ਹੁੰਦੀਆਂ ਨੇ ਕਚੌਰੀਆਂ, ਇਸ ਕਰਕੇ ਆਪਾਂ ਕਚੌਰੀਆਂ ਬਣਾ ਰਹੇ ਹਾਂ ਅੱਜ। ਮੈਂ ਤੁਹਾਨੂੰ ਕੁਝ ਟ੍ਰਿਕਸ ਦੱਸਾਂਗੀ ਜਿਨ੍ਹਾਂ ਦੇ ਨਾਲ ਕਿ ਕਚੌਰੀਆਂ ਬਹੁਤ ਟੇਸਟੀ ਬਣਦੀਆਂ ਨੇ, ਸਵਾਦਿਸ਼ਟ ਬਣਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਉਬਲੇ ਹੋਏ ਆਲੂ ਲਵਾਂਗੇ, ਇਹਨਾਂ ਨੂੰ ਅਸੀਂ ਛਿੱਲ ਲਵਾਂਗੇ। ਅਸੀਂ ਸਿਲਵੱਟਾ ਲਵਾਂਗੇ, ਉਹਦੇ ਵਿੱਚ ਦੋ ਮਿਰਚਾਂ ਪਾਵਾਂਗੇ, ਹਰੀਆਂ ਵੀ ਲੈ ਸਕਦੇ ਹੋ ਤੁਸੀਂ, ਤੇ ਅਦਰਕ, ਲਸਣ ਤੇ ਹੋਰ ਵੀ ਮਸਾਲੇ ਤੁਸੀਂ ਐਡ ਕਰ ਸਕਦੇ ਹੋ। ਅਗਰ ਤੁਹਾਨੂੰ ਅਦਰਕ ਜਾਂ ਲਸਣ ਪਸੰਦ ਨਹੀਂ ਹੈ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਅਸੀਂ ਹੁਣ ਇਸ ਵਿੱਚ ਜੀਰਾ ਪਾਵਾਂਗੇ, ਸਾਬੁਤ ਧਨੀਆ ਪਾਵਾਂਗੇ। ਇਸ ਨੂੰ ਅਸੀਂ ਸਿਲਵੱਟੇ ਵਿੱਚ ਪੀਸ ਲਵਾਂਗੇ। ਚੰਗੀ ਤਰ੍ਹਾਂ ਅਸੀਂ ਇਸ ਨੂੰ ਕੁੱਟ ਲਵਾਂਗੇ। ਅਸੀਂ ਇਸ ਨੂੰ ਕੁੰਡੀ ਵੀ ਕਹਿੰਦੇ ਹਾਂ ਸਿਲਵੱਟੇ ਨੂੰ। ਤੁਸੀਂ ਕੀ ਕਹਿੰਦੇ ਹੋ ਤਾਂ ਕਮੈਂਟ ਵਿੱਚ ਮੈਨੂੰ ਜ਼ਰੂਰ ਦੱਸਣਾ। ਮਸਾਲਾ ਕੁੱਟ ਕੇ ਤਿਆਰ ਹੋ ਗਿਆ। ਅਸੀਂ ਜੋ ਆਲੂ ਛਿੱਲ ਕੇ ਰੱਖੇ ਸੀ, ਹੁਣ ਅਸੀਂ ਉਹ ਲਵਾਂਗੇ। ਇਹਨਾਂ ਵਿੱਚ ਹੁਣ ਅਸੀਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਇਹ ਅਸੀਂ ਪਾਇਆ ਧਨੀਆ ਪਾਊਡਰ, ਅੱਧਾ ਚਮਚ ਦੇ ਕਰੀਬ ਤੁਸੀਂ ਧਨੀਆ ਪਾਊਡਰ ਪਾ ਸਕਦੇ ਹੋ। ਕਿਚਨ ਕਿੰਗ ਮਸਾਲਾ ਔਰ ਇਹ ਗਰਮ ਮਸਾਲਾ ਐਡ ਕਰਾਂਗੇ। ਲਾਲ ਮਿਰਚ ਪਾਊਡਰ ਪਾਵਾਂਗੇ, ਸਵਾਦ ਅਨੁਸਾਰ ਨਮਕ ਪਾਵਾਂਗੇ। ਹੁਣ ਇਸ ਵਿੱਚ ਅਸੀਂ ਕੁੰਡੀ ਦੇ ਵਿੱਚ ਜੋ ਮਸਾਲਾ ਕੁੱਟਿਆ ਸੀ ਉਹ ਪਾਵਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ਰ ਦੀ ਮਦਦ ਨਾਲ ਮੈਸ਼ ਕਰ ਲਵਾਂਗੇ ਤਾਂ ਕਿ ਇਹ ਵਿੱਚ ਕੋਈ ਵੀ ਲਮਜ਼ ਨਾ ਰਹੇ।
ਤੇ ਸਾਡਾ ਮਿਕਸਚਰ ਬਣ ਕੇ ਰੈਡੀ ਹੋ ਚੁੱਕਿਆ। ਹੁਣ ਅਸੀਂ ਆਟਾ ਲਵਾਂਗੇ। ਇਹਦੇ ਵਿੱਚ ਅਸੀਂ ਅਜਵਾਇਣ ਪਾਵਾਂਗੇ ਕਰਸ਼ ਕਰਕੇ, ਬਹੁਤ ਜ਼ਿਆਦਾ ਟੇਸਟ, ਵਧੀਆ ਟੇਸਟ ਆਉਂਦਾ। ਥੋੜ੍ਹਾ ਜਿਹਾ ਮੋਇਨ ਵਾਸਤੇ ਘਿਓ ਪਾਵਾਂਗੇ ਵਿੱਚ, ਮਿਕਸ ਕਰਾਂਗੇ ਇਸ ਨੂੰ ਅਸੀਂ ਚੰਗੀ ਤਰ੍ਹਾਂ। ਔਰ ਇਹਨੂੰ ਅਸੀਂ ਜਿਵੇਂ ਰੋਟੀ ਬਣਾਉਣ ਵਾਸਤੇ ਆਟਾ ਗੁੰਨਦੇ ਹਾਂ, ਉਸ ਤਰ੍ਹਾਂ ਹੀ ਅਸੀਂ ਇਸ ਨੂੰ ਗੁੰਨ ਲਵਾਂਗੇ। ਤੁਸੀਂ ਮੇਰੀ ਵੀਡੀਓ ਨੂੰ ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ, ਕਿਹੜੀ ਸਟੇਟ ਤੋਂ ਦੇਖ ਰਹੇ ਹੋ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸੋ। ਜਿਸ ਤਰ੍ਹਾਂ ਅਸੀਂ ਪੂੜੀਆਂ ਬਣਾਉਣ ਵਾਸਤੇ ਆਟਾ ਤਿਆਰ ਕਰਦੇ ਹਾਂ, ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਆਟਾ ਗੁੰਨ ਕੇ ਤਿਆਰ ਕਰਾਂਗੇ। ਇਸ ਨੂੰ 15 ਮਿੰਟ ਲਈ ਅਸੀਂ ਰੈਸਟ ਦੇਵਾਂਗੇ। ਇਸ ਕੜਾਹੀ ਲਵਾਂਗੇ, ਕੜਾਹੀ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾਵਾਂਗੇ। ਤੁਸੀਂ ਚਾਹੋ ਤਾਂ ਘਿਓ ਵੀ ਲੈ ਸਕਦੇ ਹੋ, ਰਿਫਾਇੰਡ ਆਇਲ ਵੀ ਲੈ ਸਕਦੇ ਹੋ। ਮੈਂ ਇੱਥੇ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰ ਰਹੀ ਹਾਂ। ਅਸੀਂ ਇੱਕ ਪੇੜਾ ਲਵਾਂਗੇ, ਹੁਣ ਇਸ ਦੀ ਅਸੀਂ ਲੋਈ ਬਣਾਵਾਂਗੇ ਹੱਥਾਂ ਨਾਲ। ਤੁਸੀਂ ਚਾਹੋ ਤਾਂ ਚੱਕਲੇ ਵੇਲਣੇ ਦੀ ਮਦਦ ਨਾਲ ਵੇਲ ਵੀ ਸਕਦੇ ਹੋ, ਪਰ ਮੈਂ ਹੱਥਾਂ ਨਾਲ ਹੀ ਲੋਈ ਬਣਾ ਕੇ ਤਿਆਰ ਕਰ ਲਈ। ਮਿਕਸਚਰ ਜੋ ਅਸੀਂ ਆਲੂਆਂ ਦਾ ਰੈਡੀ ਕੀਤਾ ਸੀ, ਉਹ ਵਿੱਚੋਂ ਅਸੀਂ ਭਰਾਂਗੇ। ਇਸ ਨੂੰ ਅਸੀਂ ਇਸ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖਦੇ ਹੋ, ਬੰਦ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਹੁਣ ਅਸੀਂ ਇਸ ਨੂੰ ਥੋੜ੍ਹਾ ਜਿਹਾ ਚਪਟਾ ਕਰ ਲਵਾਂਗੇ। ਧਿਆਨ ਰਹੇ ਕਿ ਜੋ ਸਟਫਿੰਗ ਆ ਉਹ ਨਿਕਲੇ ਨਾ। ਹੁਣ ਬਾਕੀ ਕਚੌਰੀਆਂ ਵੀ ਅਸੀਂ ਇਸੇ ਤਰ੍ਹਾਂ ਤਿਆਰ ਕਰਾਂਗੇ।
ਇਸ ਤਰ੍ਹਾਂ ਅਸੀਂ ਸਾਰੀਆਂ ਕਚੌਰੀਆਂ ਤਿਆਰ ਕਰ ਲਵਾਂਗੇ ਤੇ ਹਲਕੇ ਹੱਥਾਂ ਨਾਲ ਅਸੀਂ ਇਹਨਾਂ ਨੂੰ ਪ੍ਰੈਸ ਕਰਾਂਗੇ। ਕੜਾਹੀ ਵਿੱਚ ਸਰ੍ਹੋਂ ਤੇਲ ਲਵਾਂਗੇ। ਜਦੋਂ ਇਹ ਗਰਮ ਹੋ ਜਾਏਗਾ ਤਾਂ ਅਸੀਂ ਇਸ ਵਿੱਚ ਕਚੌਰੀਆਂ ਪਾਵਾਂਗੇ। ਕਚੌਰੀਆਂ ਅਸੀਂ ਮੀਡੀਅਮ ਆਂਚ 'ਤੇ ਸਾਰੀਆਂ ਸੇਕ ਲਵਾਂਗੇ। ਅਗਰ ਅਸੀਂ ਹਾਈ ਫਲੇਮ 'ਤੇ ਕਚੌਰੀਆਂ ਬਣਾਵਾਂਗੇ ਤਾਂ ਬਾਹਰੋਂ ਤਾਂ ਪੱਕ ਜਾਣਗੀਆਂ, ਪਰ ਅੰਦਰੋਂ ਕੱਚੀਆਂ ਰਹਿ ਜਾਣਗੀਆਂ। ਇਸ ਕਰਕੇ ਅਸੀਂ ਮੀਡੀਅਮ 'ਤੇ ਅਸੀਂ ਬਣਾਵਾਂਗੇ ਕਚੌਰੀਆਂ, ਤਾਂ ਕਿ ਅੰਦਰੋਂ ਵੀ ਸਿੱਕ ਜਾਣ, ਅੰਦਰੋਂ ਵੀ ਪੱਕ ਜਾਣ ਅਤੇ ਅੰਦਰੋਂ ਕੱਚੀਆਂ ਨਾ ਰਹਿਣ। ਤਾਂ ਕਰਕੇ ਅਸੀਂ ਮੀਡੀਅਮ 'ਤੇ ਬਣਾਵਾਂਗੇ। ਥੋੜ੍ਹੇ ਟਾਈਮ ਬਾਅਦ ਜਦ ਕਲਰ ਚੇਂਜ ਹੋਣ ਲੱਗ ਜਾਵੇ ਤਾਂ ਅਸੀਂ ਇਹਨਾਂ ਨੂੰ ਉਲਟ ਪਲਟ ਕਰਕੇ ਸੇਕ ਲਵਾਂਗੇ ਅਤੇ ਸੁਨਹਿਰੀ ਗੋਲਡਨ ਹੋਣ ਤੱਕ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਕਚੌਰੀਆਂ ਸੁਨਹਿਰੀ ਗੋਲਡਨ ਹੋ ਗਈਆਂ ਅਤੇ ਅਸੀਂ ਇਸ ਨੂੰ ਬਰਤਨ ਵਿੱਚ ਕੱਢ ਲਵਾਂਗੇ। ਕਿੰਨੀਆਂ ਦੇਖਣ ਨੂੰ ਕਿੰਨੀਆਂ ਕ੍ਰਿਸਪੀ ਲੱਗ ਰਹੀਆਂ ਨੇ। ਅਸੀਂ ਦੂਸਰਾ ਬੈਚ ਵੀ ਤਿਆਰ ਕਰਾਂਗੇ ਹੁਣ। ਇਹ ਵੀ ਤਿਆਰ ਹੋ ਚੁੱਕਿਆ, ਅਸੀਂ ਇਹਨਾਂ ਨੂੰ ਵੀ ਕੱਢ ਲਵਾਂਗੇ। ਇਹਨਾਂ ਨੂੰ ਅਸੀਂ ਸੌਸ ਨਾਲ, ਚਾਹ ਨਾਲ ਇੰਜੋਏ ਕਰ ਸਕਦੇ ਹਾਂ, ਖਾ ਸਕਦੇ ਹਾਂ। ਬੱਚਿਆਂ ਦੀਆਂ ਫੇਵਰੇਟ ਹੁੰਦੀਆਂ ਨੇ, ਕਿਉਂਕਿ ਬੱਚਿਆਂ ਨੂੰ ਇਹ ਬਹੁਤ ਪਸੰਦ ਹੁੰਦੀਆਂ ਨੇ। ਇਹ ਕਚੌਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ।
ਤੁਸੀਂ ਵੀ ਜ਼ਰੂਰ ਬਣਾਉਣਾ ਅਤੇ ਬਣਾ ਕੇ ਇੰਜੋਏ ਕਰਨਾ ਅਤੇ ਮੈਨੂੰ ਦੱਸਣਾ ਕਮੈਂਟ ਕਰਕੇ ਕਿ ਕਿੱਦਾਂ ਦੀਆਂ ਕਚੌਰੀਆਂ ਬਣੀਆਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ। ਕਚੌਰੀਆਂ ਬੱਚਿਆਂ ਨੂੰ ਬਹੁਤ ਪਸੰਦ ਆਈਆਂ। ਤੁਸੀਂ ਇਹਨਾਂ ਨੂੰ ਚਾਹ ਨਾਲ, ਸੌਸ ਨਾਲ ਇੰਜੋਏ ਕਰ ਸਕਦੇ ਹੋ, ਖਾ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ।